ਸੋਇਆਬੀਨ, ਸੋਇਆ ਚੰਕਸ, ਤੁਸੀਂ ਜੋ ਵੀ ਇਹਨੂੰ ਕਹਿੰਦੇ ਹੋ। ਤੁਸੀਂ ਇਸ ਨੂੰ ਦੀ ਇੱਕ ਕੌਲੀ ਲਵਾਂਗੇ ਤੇ ਇਸ ਨੂੰ ਉਬਾਲਾਂਗੇ। ਉਬਾਲਣ ਤੋਂ ਬਾਅਦ ਕੱਢ ਕੇ ਨਿਚੋੜ ਲਵਾਂਗੇ ਤੇ ਇੱਕ ਡੋਂਗੇ ਦੇ ਵਿੱਚ ਪਾ ਕੇ ਇਹਦੇ ਵਿੱਚ 2 ਤੋਂ 3 ਚਮਚ ਆਪਾਂ ਇਹਦੇ ਵਿੱਚ ਦਹੀਂ ਦੇ, ਅਦਰਕ ਲਸਣ ਦਾ ਪੇਸਟ, ਲਾਲ ਮਿਰਚ, ਧਨੀਆ ਪਾਊਡਰ, ਜੀਰਾ ਪਾਊਡਰ, ਹਲਦੀ ਪਾ ਕੇ ਮਿਕਸ ਕਰਾਂਗੇ। ਥੋੜ੍ਹੇ ਜਿਹਾ ਨਮਕ ਪਾ ਲਵਾਂਗੇ ਤੇ ਇਹਨੂੰ 5 ਤੋਂ 7 ਮਿੰਟ ਲਈ ਮੈਰੀਨੇਟ ਹੋਣ ਲਈ ਰੱਖਾਂਗੇ ਸਾਈਡ ਤੇ। ਕੁੱਕਰ ਦੇ ਵਿੱਚ ਆਪਾਂ ਘਿਓ ਲਵਾਂਗੇ। ਇਹਦੇ ਵਿੱਚ ਆਪਾਂ ਹਰੀ ਮਿਰਚ ਪਾਵਾਂਗੇ, ਦੋ ਹਰੀਆਂ ਇਲਾਇਚੀਆਂ ਪਾਵਾਂਗੇ, ਦੋ ਪਿਆਜ਼ ਕੱਟ ਕੇ ਲੰਬੇ ਲੰਬੇ ਕੱਟ ਕੇ ਪਾਵਾਂਗੇ ਤੇ ਦੋ ਆਪਾਂ ਇਹਦੇ ਵਿੱਚ ਟਮਾਟਰ ਪਾਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਉਸ ਤੋਂ ਬਾਅਦ ਨਮਕ ਪਾਵਾਂਗੇ ਆਪਣੇ ਸਵਾਦ ਦੇ ਅਨੁਸਾਰ ਤੇ ਇਹਨਾਂ ਨੂੰ ਭੁੰਨ ਕੇ ਚੰਗੀ ਤਰ੍ਹਾਂ, ਇਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਸੋਇਆ ਦਾ ਆਪਾਂ ਮੈਰੀਨੇਟ ਕਰਕੇ ਰੱਖਿਆ ਸੀ, ਉਹ ਇਹਦੇ ਵਿੱਚ ਪਾ ਕੇ ਉਹਨੂੰ ਵੀ ਚੰਗੀ ਤਰ੍ਹਾਂ 2 ਮਿੰਟ ਲਈ ਭੁੰਨਾਂਗੇ। ਬਿਰਿਆਨੀ ਮਸਾਲਾ ਪਾਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਹੁਣ ਇੱਥੇ ਆਪਾਂ ਚਾਵਲ ਲਏ ਨੇ, 1.5 ਗਲਾਸ ਚਾਵਲ ਦਾ ਤੇ 3 ਗਲਾਸ ਪਾਣੀ ਦੇ ਲੈ ਲਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਇਹਦੀ ਦੋ ਸੀਟੀ ਲਗਾਵਾਂਗੇ। ਚਾਵਲ ਆਪਾਂ ਅੱਧੇ ਘੰਟੇ ਲਈ ਭਿਉਂ ਕੇ ਰੱਖ ਦਿੱਤੇ ਸੀ। ਇੱਕ ਸੀਟੀ ਲਗਾਵਾਂਗੇ ਤੇ ਚਾਵਲ ਬਣ ਕੇ ਤਿਆਰ ਨੇ। ਬਹੁਤ ਜ਼ਿਆਦਾ ਟੇਸਟੀ ਬਣਦੇ, ਜ਼ਰੂਰ ਟਰਾਈ ਕਰਕੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।